ਰੋਟੀ ਲਾ ਲੈ ਮੰਮੀ।
ਚੱਲ ਕੋਈ ਨਾ।
ਹੈਂ?
ਕਰ ਰਹੀ ਹਾਂ। ਆਪਣਾ ਕੋਈ ਕੰਮ ਕਰ ਲੈ। ਹੈ ਕਰ ਲੈ।
ਕਿਸ ਪਾ?
ਤੇ ਪਾ।
ਮੇਰੇ ਪਾ ਤਾਂ ਬਥੇਰਾ ਕੰਮ ਆ।
ਕਰ ਲੈ।
ਮੇਰੇ ਪਾ ਤਾਂ ਕੰਮ ਹੀ ਕੰਮ ਹੈ।
ਨਹੀਂ, ਜੇ ਕਰਨਾ
ਹੈਂ?
ਕੋਈ ਕੰਮ ਆ ਕੋਈ ਜਿਹੜਾ।
ਠੀਕ ਹੈ। ਖਾਣਾ ਖਾਣ ਤੋਂ ਬਾਅਦ ਮੈਂ ਕੀਤੇ ਬਰਤਨ ਸਾਫ਼, ਥੋੜ੍ਹੇ ਜਿਹੇ ਬਰਤਨ ਸੀਗੇ। ਮੇਰੇ ਤੋਂ ਪਹਿਲਾਂ ਮੇਰੀ ਛੋਟੀ ਸਿਸਟਰ ਨੇ ਬਰਤਨ ਸਾਫ਼ ਕੀਤੇ ਅਤੇ ਇੰਨੇ ਨੂੰ ਸਾਡਾ ਫਤਿਹ ਦੇਖ ਲਓ ਹੈ ਨਾ, ਆ ਗਿਆ ਕਿਚਨ ਦੇ ਵਿੱਚ। ਕਹਿੰਦਾ, "ਮੰਮਾ, ਮੈਂ ਪੀਣੀ ਹੈ ਸਕੰਜਵੀ।" ਉਹ ਚੀਨੀ ਘੋਲ ਰਿਹਾ ਸੀਗਾ। ਚੀਨੀ ਘੋਲ ਕੇ ਉਹਨੇ ਸਕੰਜਵੀ ਰੈਡੀ ਕਰ ਲਈ ਸੀ ਆਪਣੇ ਲਈ ਅਤੇ ਇੱਥੇ ਦਿਖਾ ਰਿਹਾ ਸੀਗਾ। ਕਹਿੰਦਾ ਵੀ ਮੰਮਾ, ਕਿੰਨੀ ਕੁ ਮੈਂ ਹੈ ਨਾ ਸਕੰਜਵੀ ਬਣਾਵਾਂ ਅਤੇ ਫਿਰ ਤੁਸੀਂ ਪੀਣੀ ਆ ਜਾਂ ਨਹੀਂ ਪੀਣੀ ਹੈ? ਇਹ ਵੀ ਆਪਣੇ ਕੰਮ ਲੱਗਿਆ ਹੀ ਰਹਿੰਦਾ, ਇਸ ਤੋਂ ਬਿਨਾਂ ਟਿਕਿਆ ਨਹੀਂ ਜਾਂਦਾ ਹੈਗਾ ਫਤਿਹ ਤੋਂ ਸਾਡੇ ਤੋਂ। ਅਤੇ ਬਾਕੀ ਝਾੜੂ ਪੋਚੇ ਮੰਮੀ ਕਰ ਰਹੇ ਨੇ ਮੇਰੇ। ਇਸ ਤੋਂ ਬਾਅਦ ਮੈਂ ਬੈਠਾਂਗੀ ਬਸ ਹੁਣ ਅੱਜ ਸਿਲਾਈ ਕਰਨ, ਸੂਟ ਕਟਿੰਗ ਕਰਨੇ ਨੇ। ਮੰਮੀ ਕਹਿੰਦੇ ਵੀ ਚੱਲ ਤੂੰ ਨਹਾ ਧੋ ਕੇ ਫ੍ਰੀ ਹੋ ਕੇ ਆਪਣੇ ਕੰਮ ਲੱਗ ਜਾ। ਚੰਗੀ ਤਰ੍ਹਾਂ ਲਗਾਈਂ ਮੁੰਡਿਆ ਪੋਚਾ। ਸਾਡਾ ਇਹ ਨਾ ਸਾਰਿਆਂ ਤੋਂ ਗੁੱਡ ਬੁਆਏ ਆ। ਜਿਹੜਾ ਮਰਜ਼ੀ ਕੰਮ ਹੈ, ਆਪਾਂ ਜਸ਼ਨ ਨੂੰ ਲਗਾ ਲੈਂਦੇ ਆ। ਕਿਹੜੀ ਮਾਸੀ ਪੰਪ ਦੇ ਰਹੀ ਆ? ਫਿਰ ਕੰਮ ਦੇਖ, ਪੰਪ ਦੇ ਕੇ ਕੰਮ ਸਾਰੇ ਹੋ ਜਾਂਦੇ ਆ ਨਾ। ਨਾਨੀ ਲਗਾ ਰਹੀ ਹੈ ਝਾੜੂ ਤੇ ਦੋਹਤਾ ਲਗਾ ਰਿਹਾ ਪੋਚਾ। ਮੈਂ ਹਟੀ ਆਂ ਨਹਾ ਕੇ ਤੇ ਛੋਟੇ ਵਾਲੀ ਸਿਸਟਰ ਆਪਣੇ ਬੱਚਿਆਂ ਨੂੰ ਨਵਾ ਕੇ ਹਟੀ ਆ। ਬਾਕੀ ਹੁਣ ਆਪਾਂ ਕਟਿੰਗ ਕਰਦੇ ਆ ਸੂਟ, ਸੂਟ ਸਿਲਾਈ ਕਰਨੇ ਆ। ਨਾਨੀ ਦੋਹਤਾ ਲੱਗੇ ਹੋਏ ਆ ਕੰਮ। ਜਸ਼ਨ ਤੇ ਦਰਵਾਜ਼ਾ ਲਾ ਲਿਆ। ਦਿਖ ਤਾਂ ਫੇਰ ਵੀ ਜਾਣਾ ਹੈ ਜਸ਼ਨ। ਬਣਾ। ਉਹ ਦੇਖੋ, ਜਸ਼ਨ ਸਾਡਾ ਕੰਮ ਬਹੁਤ ਸਫਾਈ ਨਾਲ ਕਰਦਾ। ਵਾਹ ਬਈ ਜਸ਼ਨ ਵਾਹ, ਵੈਰੀ ਗੁੱਡ, ਵੈਰੀ ਗੁੱਡ। ਹੋਰ ਲਗਾ ਚੰਗੀ ਤਰ੍ਹਾਂ, ਇੱਕ ਪੋਚਾ ਹੋਰ ਭਿਓ ਕੇ ਲੈ ਕੇ ਆ। ਨਾ ਪੁੱਤ, ਦੁਬਾਰਾ ਫੇਰ ਦੋ ਪੋਚੇ ਲਗਾਏ ਕਰਦੇ ਆ। ਫਤਿਹ ਸਾਡਾ ਨਹਾਈ ਨਹਾਈ ਕਰਕੇ ਦੇਖੋ ਟੀਵੀ ਦੇਖਣ ਲੱਗ ਗਿਆ। ਇਹ ਕਾਰਟੂਨ ਦੇਖ ਰਿਹਾ ਦੇਖੋ। ਤੇ ਟਿੱਡੀ ਸਾਡੀ ਸੋ ਗਈ, ਸੋ ਗਈ ਨਹਾਈ ਨਹਾਈ ਕਰਕੇ। ਉੱਠ ਗਈ ਕਿ ਸੋ ਰਹੀ ਹੈ? ਹੋਏ, ਉੱਠ ਵੀ ਗਿਆ। ਕੱਪੜੇ ਪਾ ਦੇ, ਕੱਪੜੇ ਪਾ ਦੇ ਪਹਿਲਾਂ। और नहीं कुछ सुनाई दे रहा, मम्मा क्या कह रहे हैं? और नहीं ਸੁਣਾਈ ਦਿੰਦਾ ਕੁਛ ਕਾਕੇ ਨੂੰ, ਹੈ ਨਾ? ਗੰਦੇ ਕਾਕੇ ਨੂੰ, ਗੰਦਾ, ਆਏ, ਅੱਛੀ ਆ ਗਈ ਗੰਦੇ ਕੀ। ਗੰਦਾ, ਗੰਦਾ ਪੁੱਤ ਨਹਾਈ ਨਹਾਈ ਨਹੀਂ ਕਰਦਾ। ਸਾਰਿਆਂ ਦੇ ਪਹਿਲਾਂ ਭਾਈ ਆਹੀ ਗੰਦਾ ਪੁੱਤ ਨਹਾਵਾ ਸਾਡਾ, ਹੈ ਨਾ? ਚਲੋ ਬਾਏ ਕਰ ਦੋ, ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਸਵੇਰ ਦੇ ਕੰਮਕਾਰ ਸਾਰੇ ਨਿਬੜ ਚੁੱਕੇ ਨੇ, ਆਲਮੋਸਟ ਫ੍ਰੀ ਹੋ ਹੀ ਚੁੱਕੇ ਆ, ਬਸ ਪੋਚੇ ਰਹਿ ਗਏ ਸੀਗੇ ਸਾਡੇ। ਮੰਮੀ ਤੇ ਜਸ਼ਨ ਸਾਡਾ ਲਗਾ ਰਿਹਾ ਏ ਪੋਚੇ, ਤੇ ਮੈਂ ਕਰਦੀ ਆ ਹੁਣ ਸੂਟ ਕਟਿੰਗ। ਮੈਂ ਇਹ ਸੂਟ ਆਪਣੀ ਸਿਸਟਰ ਦਾ ਕਟਿੰਗ ਕਰਨਾ। ਮੈਂ ਕਿਹਾ ਸਵੇਰੇ ਸਵੇਰੇ ਇਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ ਫ੍ਰੀ ਕਰ ਦਿੱਤਾ, ਕਹਿੰਦੇ ਚੱਲ ਤੂੰ ਸੂਟ ਕਟਿੰਗ ਕਰ ਤੇ ਸਾਡੇ ਸੂਟ ਬਣਾ ਕੇ ਚੱਲ, ਵੀ ਸੂਟ ਬਣਾ ਦੇ। ਮੰਮੀ ਦੇ ਬਣਾਉਣੇ ਨੇ, ਆਪਣਾ ਬਣਾਉਣਾ, ਮੇਰੀ ਸਿਸਟਰ ਦਾ, ਮੇਰੀ ਭਾਣਜੀ ਦੀ ਫਰੋਕ ਬਣਾਉਣੀ ਆ। ਕਹਿੰਦੇ ਤੂੰ ਸਵੇਰੇ ਉੱਠ, ਉੱਠ ਕੇ ਆਪਣਾ ਸੂਟ ਕਟਿੰਗ ਕਰ ਤੇ ਸਿਲਾਈ ਕਰ। ਮੰਮੀ ਸੂਟ ਕੱਢ ਦਿਓ ਆਪਣਾ, ਦੋਨੋਂ ਇਕੱਠੇ ਕਟਿੰਗ ਕਰ ਲਾਂਗੇ। ਹੈਂ, ਇੱਕ ਰੱਜੀ ਵਾਲਾ, ਇੱਕ ਤੇਰੇ ਵਾਲਾ। ਦੇ ਦੇ ਮੈਨੂੰ ਕੱਢ ਕੇ। ਬੱਚੇ ਦੇਖੋ ਟਾਫੀਆਂ ਲੈ ਕੇ ਆਏ ਆ ਮੇਰੇ ਲਈ, ਕਿਉਂਕਿ ਇਹਨਾਂ ਦਾ ਕਾਕਾ ਆਇਆ ਅੱਜ, ਹੈ ਨਾ? ਕਿੰਨੇ ਦਿਨ ਬਾਅਦ ਆਇਆ ਕਾਕਾ ਘਰੇ?
ਪਤਾ ਨਹੀਂ।
ਵੀ 21 ਦਿਨਾਂ ਬਾਅਦ ਛੁੱਟੀ ਹੋਈ ਹੈ ਕਾਕੇ ਨੂੰ। ਕਾਕੇ ਦੀ ਤਬੀਅਤ ਠੀਕ ਨਹੀਂ ਸੀਗੀ। ਲੈ ਦੇ ਟੋਫੀਆਂ। ਛੋਟਾ ਜਿਹਾ ਕਾਕਾ ਹੋਇਆ ਹੈ ਨਾ ਇਹਨਾਂ ਦੇ ਘਰੇ। ਇੱਕ ਲੈਵਾਂ ਕਿ ਦੋ?
ਲੈ ਲਓ ਜਿੰਨੀਆਂ ਲੈਣੀਆਂ।
ਆਏ ਜਿੰਨੀਆਂ, ਦੋ ਲੈਵਾਂਗੀ, ਠੀਕ ਹੈ। ਸੇਮ ਹੋ ਗਿਆ। Thank you.
Welcome.
ਉਧਰ ਵੀ ਦੇ, ਉਹ ਦੇਖ, ਉਹ ਬੈਠੀ ਹੈ ਭੂਈ, ਉਹ ਭੂਈ ਨੂੰ ਦੇ ਦਿਓ।
ਲੈ ਲਓ ਫਤਿਹ। ਮੈਂ ਦੋ ਲਾਂਗੀ, ਇੱਕ ਮੇਰੀ ਜੱਟ ਦੀ।
ਦੋ ਕੁੜੀਆਂ ਤੋਂ ਬਾਅਦ ਇਹਦੀ ਮੰਮੀ ਕੋਲ ਨਾ ਹੁਣ ਕਾਕਾ ਹੋਇਆ। ਵਿਚਾਰਾ ਉਹ ਬਿਮਾਰ ਸੀਗਾ, 20-22 ਦਿਨਾਂ ਬਾਅਦ ਛੁੱਟੀ ਹੋਈ। ਅੱਜ ਸਾਰਿਆਂ ਨੂੰ ਟੋਫੀਆਂ ਵੰਡਦੀ ਫਿਰ ਰਹੀ ਆ। ਦੇਖੋ ਚਾਅ ਕਿੰਨਾ ਹੈ ਨਾ ਭਰਾ ਦਾ। ਉੱਧਰ ਚੱਲੀ ਆ ਹੁਣ ਮਾਸੀ ਨੂੰ ਟੋਫੀਆਂ ਦੇਣ। ਅੱਜ ਬੱਦਲਵਾਈ ਬਣੀ ਹੋਈ ਹੈ ਤੇ ਮਸ਼ੀਨ ਮੈਂ ਵਿਹੜੇ ਦੇ ਵਿੱਚ ਹੀ ਡਾਹ ਰੱਖੀ ਹੈ। ਬੱਚੇ ਵੀ ਇੱਥੇ ਆਲੇ ਦੁਆਲੇ ਘੁੰਮ ਰਹੇ ਨੇ, ਜੱਪ ਨੂੰ ਖਿਡਾ ਰਹੇ ਨੇ ਸਾਡੇ। ਦਿਲ ਲੱਗ ਰਿਹਾ, ਸਾਰੇ ਇਕੱਠੇ ਹੋ ਕੇ ਬੈਠੇ ਨੇ, ਨਾਲ ਸਿਲਾਈ ਚੱਲ ਰਹੀ ਹੈ, ਨਾਲ ਦੀ ਨਾਲ ਆਪਣਾ ਗੱਲਾਂ ਬਾਤਾਂ ਚੱਲ ਰਹੀਆਂ ਨੇ ਸਾਡੀਆਂ। ਛੋਟੇ ਬੱਚੇ ਦਾ ਸਾਰਿਆਂ ਨੂੰ ਚਾਅ ਹੁੰਦਾ। ਇੱਥੇ ਮੇਰੀ ਮਾਸੀ ਦੀਆਂ ਪੋਤੀਆਂ, ਮਾਸੀ, ਸਾਰੇ ਜਣੇ ਆਲੇ ਦੁਆਲੇ ਬੈਠੇ ਆਪਣੇ ਆਪਣੇ ਕੰਮ ਲੱਗੇ ਹੋਏ ਨੇ। ਸਿਸਟਰ ਮੇਰੀ ਤਰਪਾਈ ਕਰ ਰਹੀ ਸੀ, ਮਾਸੀ ਬੈਠੇ ਸਬਜ਼ੀ ਕੱਟ ਰਹੇ ਨੇ ਤੇ ਇੱਦਾਂ ਹੀ ਰੌਣਕਾਂ ਲਗਾ ਰੱਖੀਆਂ ਸੀ। ਅੱਜ ਸਾਰਾ ਦਿਨ ਆਪਾਂ ਬਿਜ਼ੀ ਰਹੇ। ਸਵੇਰੇ ਸੂਟ ਕਟਿੰਗ ਕੀਤੇ ਸੀ ਜੋ ਉਹ ਬਣਾਉਂਦੇ ਰਹੇ, ਤੇ ਹੁਣ ਸ਼ਾਮ ਦੇ ਟਾਈਮ ਨਿਕਲੇ ਆ ਬਾਹਰ। ਮੈਂ ਕਿਹਾ ਚਲੋ ਘੁੰਮ ਫਿਰ ਕੇ ਆਉਂਦੇ ਆ। ਮੈਂ ਤੇ ਮੇਰੀ ਸਿਸਟਰ ਦੋਨੋਂ ਜਣੇ ਆਏ ਆ। ਸਾਡੀ ਬੱਚਾ ਪਾਰਟੀ ਘਰੇ ਆ। ਆ ਕੇ ਸਭ ਤੋਂ ਪਹਿਲਾਂ ਆਪਾਂ ਮਿਰਚਾਂ ਤੋੜ ਰਹੇ ਆ ਰੋਟੀ ਨਾਲ ਖਾਣ ਨੂੰ ਨਾ, ਤਾਜ਼ੀਆਂ ਹਰੀਆਂ ਮਿਰਚਾਂ।
ਇਹ ਮੇਰੇ ਭਰਾ ਦੀਆਂ ਮਿਰਚਾਂ ਲੱਗੀਆਂ ਹੋਈਆਂ, ਤਾਏ ਦੇ ਮੁੰਡੇ ਦੀਆਂ। ਇੱਧਰੋਂ ਆਏ ਆ ਤੋੜਨ, ਕਿਉਂਕਿ ਇਹਨਾਂ ਦੀ ਮਿਰਚਾਂ ਬਹੁਤ ਕੌੜੀਆਂ ਨੇ। ਆਪਾਂ ਤਿੱਖਾ ਖਾਣ ਵਾਲੇ ਆ, ਮਿਰਚਾਂ ਚੋਰੀ ਕਰਕੇ ਲੈ ਜਾ ਰਹੇ ਆ। ਬਾਕੀ ਇਹ ਇੱਧਰ ਖੇਤ ਪੈ ਜਾਂਦੇ ਨੇ। ਦੇਖੋ ਕਿੰਨਾ ਬੜਾ ਬੜਾ ਬਾਜਰਾ, ਬਾਜਰਾ ਨਾ ਕਿ ਮੱਕੀ ਹੈ ਰੱਜੀ? ਇਹ ਦੇਖੀ, ਮੱਕੀ ਲੱਗ ਰਹੀ ਹੈ ਨਾ? ਹੈਂ? ਉਹ ਦੇਖੋ, ਉਹ ਅੱਛਾ, ਉਹ ਪਰਲੀ ਸਾਈਡ ਹੈ ਮੱਕੀ। ਹਾਂ, ਕੁੱਕੜੀਆਂ ਵੀ ਹੋ ਰਹੀਆਂ ਹੋਣੀਆਂ। ਹੈ ਨਹੀਂ ਮੋਟਰ ਤੇ ਕੋਈ, ਚਲੀਏ। ਉਹ ਦੇਖੋ, ਪੌਦ ਇੰਨੀ ਵੱਡੀ ਵੱਡੀ ਹੋਈ ਪਈ ਹੈ। ਇਹ ਸਾਰੇ ਖੇਤ ਖਾਲੀ ਪਏ ਨੇ, ਇਹਨਾਂ 'ਚ ਜੀਰੀ ਲੱਗਣੀ ਹੈ। ਬਾਕੀ ਇੱਕ ਖੇਤ ਇੱਧਰ ਰੈਡੀ ਹੋ ਰਿਹਾ, ਉਹ ਵਾਲਾ ਦੇਖੋ, ਉਹਦੇ 'ਚ ਜੀਰੀ ਲੱਗ ਜਾਣੀ ਆ। ਹੁਣ 2-4 ਦਿਨਾਂ ਤੱਕ ਤਿਆਰ ਹੋ ਜਾਣਾ ਖੇਤ ਇਹ। ਪਾਣੀ ਪੈਣਾ ਇੱਧਰ ਸਟਾਰਟ ਹੋ ਗਿਆ। ਬੜਾ ਮਜ਼ਾ ਆਂਦਾ ਹੈ ਨਾ ਇਹ ਰੱਜੀ, ਇਸ ਤਰ੍ਹਾਂ ਖੇਤ ਤਿਆਰ ਹੋਇਆ ਹੋਵੇ, ਜੀਰੀ ਲਗਾਈਏ, ਠੇਕਾ ਲਈਏ ਆਪਾਂ। ਹੈਂ, ਮੈਂ ਤਾਂ ਆਪ ਕਹਿ ਰਹੀ ਹਾਂ, ਚੱਲ ਠੇਕਾ ਲਈਏ, ਜੀਰੀ ਲਾ ਕੇ ਚੱਲੀਏ, ਵਿਹਲੀਆਂ ਤਾਂ ਹੈਗੀਆਂ। ਹੈਂ? ਹਾਂ ਬਈ, ਇਹ ਤਾਂ ਹੈ ਦੇਖ। ਪਰ ਨਾ ਦਿਲ ਬੜਾ ਕਰਦਾ ਵੀ ਇਹੋ ਜਿਹੇ ਖੇਤ ਦੇ ਵਿੱਚ ਵੜੀਏ, ਕਿਉਂਕਿ ਬਚਪਨ ਦੇ ਵਿੱਚ ਐਦਾਂ ਖੇਤ ਜਦੋਂ ਤਿਆਰ ਕਰਦੇ ਸੀ ਸਾਡੇ ਖੇਤਾਂ ਦੇ ਵਿੱਚ ਨਾ, ਅਸੀਂ ਸਾਰਾ ਦਿਨ ਖੇਤਾਂ 'ਚੋਂ ਨਹੀਂ ਨਿਕਲਦੇ ਸੀ। ਆਪਣੇ ਬਚਪਨ ਦਾ ਜਿਹੜਾ ਟਾਈਮ ਹੈ ਨਾ, ਉਹ ਚੇਤੇ ਆਉਂਦਾ ਦੇਖ ਕੇ ਪਿੰਡ ਆ ਕੇ ਨਾ, ਅਤੇ ਦਿਲ ਵੀ ਕਰਦਾ ਕਿ ਅੱਜ ਵੀ ਖੇਤਾਂ ਦੇ ਵਿੱਚ ਵੜੀਏ, ਉੱਦਾਂ ਹੀ ਆਪਣੇ ਬਚਪਨ ਦੀਆਂ ਯਾਦਾਂ ਤਾਜ਼ਾ ਕਰ ਲਈਏ। ਪਰ ਨਹੀਂ ਹੋ ਸਕਦਾ ਹੁਣ, ਇਹ ਪੋਸੀਬਲ ਨਹੀਂ ਹੈਗਾ। ਬਸ ਬਹੁਤ ਹੋ ਗਈਆਂ, ਛੱਡ ਹੁਣ, ਅੱਜ ਹੀ ਤੋੜਨੀਆਂ ਸਾਰੀਆਂ।
ਲਾਹਾ ਲੱਗ ਰਿਹਾ ਹੈ, ਆਇਆ ਨਹੀਂ ਜਾਂਦਾ।
ਮੈਂ ਤਾਂ ਆਪ ਦੇਖ ਰਹੀ ਹਾਂ, ਉਹ ਅੱਗੇ ਘੀਆ ਲੱਗ ਰਿਹਾ ਉੱਧਰ।
ਛੇਤੀ ਆਇਆ ਨਹੀਂ ਜਾਂਦਾ ਨਾ।
ਸਹੀ ਗੱਲ ਹੈ, ਘਰ ਤੋਂ ਨਿਕਲਣਾ ਔਖਾ। ਆ ਕੀ ਲੱਗ ਗਿਆ ਬੋਲਣ? ਕਿੰਨੀ ਸੋਹਣੀ ਆਵਾਜ਼ ਆ ਰਹੀ ਹੈ ਨਾ। ਅੱਜ ਆਈ ਨੂੰ ਮੈਨੂੰ ਚੌਥਾ ਦਿਨ ਹੈ ਨਾ। ਚੌਥੇ ਦਿਨ, ਜਾਂ ਪਹਿਲੇ ਦਿਨ ਆਏ ਸੀਗੇ, ਨੈਕਸਟ ਮਾਰਨਿੰਗ ਆਏ ਸੀ ਇੱਧਰ ਪਲਾਟ ਵੱਲ, ਜਾਂ ਫਿਰ ਅੱਜ ਆ ਰਹੀ ਹਾਂ। ਦੇਖ ਲਓ, ਚੌਥਾ ਦਿਨ ਹੈ ਤੇ ਚੌਥੇ ਦਿਨ ਆਈ ਹਾਂ ਇੱਧਰ। ਇਹ ਲੱਗ ਰਹੀਆਂ ਮਿਰਚਾਂ, ਤੋੜ ਲੈ, ਤੋੜਨੀਆਂ।
ਪਤਾ ਨਹੀਂ ਕਿਸਕਾ ਹੈ।
ਇਹ ਵੀ ਵੀਰ, ਇਹ ਨੋਨੀ ਚਾਚੇ ਕੀ ਆ।
ਅੱਛਾ।
ਨੋਨੀ ਚਾਚੇ ਕੀ ਹੈ ਇਹ।
ਚਲੋ ਇੱਧਰ।
ਦੇਖਾਂ ਇੱਧਰ ਕੀ ਕੁਛ ਲੱਗਿਆ ਵਾ, ਇੱਧਰ ਵੀ ਮਾਰ ਲਈਏ ਗੇੜਾ।
ਅੱਗੇ ਸਾਫ਼ ਕਰਿਆ ਪਿਆ।
ਲੋਬੀਆ ਲੱਗ ਰਿਹਾ।
ਡੈਡੀ ਲੈ ਕੇ ਦੇਖਣਾ।
ਅੱਛਾ, ਖਾਇਆ। ਇਹ ਅਰਬੀ ਕੇ ਪੱਤੇ ਲੱਗ ਰਹੇ हैं। ਪਕੌੜੇ ਬਹੁਤ ਸੋਹਣੇ ਬਣੇਂਗੇ। ਅੱਜ ਅਸੀਂ ਕਿਸੇ ਦੀਆਂ ਮਿਰਚਾਂ ਨਹੀਂ ਛੱਡੀਆਂ, ਦੇਖ ਲਓ, ਸਾਰਿਆਂ ਦੀਆਂ ਮਿਰਚਾਂ ਤੋਂ ਦੋ ਚਾਰ, ਦੋ ਚਾਰ ਮਿਰਚਾਂ ਤੋੜ ਕੇ ਲੈ ਕੇ ਜਾ ਰਹੇ ਹਾਂ। ਟੇਸਟ ਕਰਾਂਗੇ, ਜਿਹਦੀ ਜ਼ਿਆਦਾ ਟੇਸਟੀ ਹੋਈ ਆਪਾਂ ਇੱਥੋਂ ਹੀ ਤੋੜ ਕੇ ਖਾਇਆ ਕਰਾਂਗੇ ਫਿਰ। ਬਾਕੀ ਅਰਬੀ ਦੇ ਪੱਤੇ ਦੇਖੋ, ਇੰਨੇ ਸੋਹਣੇ ਲੱਗ ਰਹੇ ਆ, ਕਾਫੀ ਵੱਡੇ ਵੱਡੇ ਪੱਤੇ ਹੋ ਗਏ ਹੈਂ। ਅਰਬੀ ਕੇ ਪੱਤੇ ਕੇ ਬਹੁਤ ਸੋਹਣੇ ਟੇਸਟੀ ਪਕੌੜੇ ਬਣਦੇ ਆ, ਪਰ ਮਿਹਨਤ ਜ਼ਿਆਦਾ ਲੱਗਦੀ ਹੈ ਅਰਬੀ ਦੇ ਪੱਤਿਆਂ ਦੇ ਪਕੌੜੇ ਬਣਾਉਂਦੇ ਆ ਜਦੋਂ।
ਇੱਥੇ ਅਸੀਂ ਨੈਕਸਟ, ਨੈਕਸਟ ਨਹੀਂ, ਸੋਰੀ, ਪਿਛਲੇ ਸਾਲ ਆਏ ਸੀ, ਉਸ ਟਾਈਮ ਇੱਥੇ ਆਪਾਂ ਉਹ ਮੈਗੀ ਬਣਾ ਕੇ ਖਾਈ ਸੀ। ਉਹ ਦੇਖੋ, ਉਹ ਪਹੁੰਚ ਗਈ ਜਾਮਣ ਤੇ। ਜਾਮਣਾਂ ਦੇਖਣ ਚੱਲੀ ਆ ਮੇਰੀ ਸਿਸਟਰ। ਮੈਂ ਉਹਨੂੰ ਘਰ ਜਾ ਕੇ ਦੱਸਿਆ ਸੀ, ਮੈਂ ਕਿਹਾ ਆਪਣੇ ਜਾਮਣਾਂ ਹੋ ਰਹੀਆਂ ਇੱਥੇ। ਪੱਕਣਗੀਆਂ ਨਾ, ਉਸ ਟਾਈਮ ਤੱਕ ਤਾਂ ਆਪਾਂ ਘਰ ਪਹੁੰਚ ਜਾਵਾਂਗੇ ਆਪਣੇ। ਤੇ ਬਾਅਦ ਦੇ ਵਿੱਚ ਪਤਾ ਨਹੀਂ ਕਿਸੇ ਦਾ ਗੇੜਾ ਲੱਗਣਾ ਇੱਥੇ, ਪਤਾ ਨਹੀਂ ਨਹੀਂ। ਜਾਮਣਾਂ ਤਾਂ ਨਹੀਂ ਕੋਈ ਲੈ ਕੇ ਆਏਗਾ ਆਪਣੇ ਕੋਲ, ਹੈ ਨਾ? ਗੇੜਾ ਹੀ ਨਹੀਂ ਲੱਗਣਾ ਕਿਸੇ ਦਾ। ਬਾਕੀ ਚਲੋ, ਹੁਣ ਆਪਾਂ ਅੱਜ ਆਏ ਆ ਮੇਰੇ ਤਾਏ ਦੇ ਮੁੰਡੇ ਵੱਲ। ਤਾਏ ਦਾ ਮੁੰਡਾ ਮੇਰਾ ਭਰਾ, ਦੋ ਭਰਾ ਇੱਥੇ ਰਹਿੰਦੇ ਨੇ ਸਾਡੇ ਪਲਾਟ ਦੇ ਨੇੜੇ, ਉਹਨਾਂ ਦੇ ਘਰ ਆਏ ਆ ਆਪਾਂ। ਜਿਸ ਦਿਨ ਦੀ ਮੈਂ ਆਈ ਆ ਨਾ, ਆਈ ਹੋਈ ਨਹੀਂ ਹੈਗੀ ਇੱਧਰ। ਇੱਧਰ ਬੈਠ ਕੇ ਚੱਲਦੇ ਆ, ਬਾਕੀ ਹਨੇਰਾ ਤਾਂ ਸਾਨੂੰ ਇੱਥੇ ਹੀ ਹੋ ਜਾਣਾ ਹੁਣ। ਦੋਨੋਂ ਭੈਣਾਂ ਭੈਣਾਂ ਆਈਆਂ, ਬੱਚਾ ਪਾਰਟੀ ਘਰੇ ਆ। ਚਲੋ ਫੇਰ ਮਿਲਦੇ ਆ। 2 ਦਿਨ ਹੋ ਗਏ, ਹੁਣ ਮੈਂ ਰਾਤ ਨੂੰ ਨਾ ਵਲੌਗ the and ਕਰਦੀ ਨਹੀਂ ਹੈਗੀ, ਕਿਉਂਕਿ ਰਾਤ ਵੀ ਆਪਾਂ ਕਾਫੀ ਹਨੇਰੇ ਹੋਏ ਉੱਠ ਕੇ ਆਏ ਉੱਧਰੋਂ। ਘਰ ਆਏ ਤਾਂ ਬੱਚੇ ਆਪਣਾ ਰੌਲਾ ਪਾ ਕੇ ਰੱਖਦੇ ਨੇ, ਫਿਰ ਇਹਨਾਂ ਦੇ ਨਾਲ ਆਪਾਂ ਵੀ ਹੈ ਨਾ ਇਹਨਾਂ ਦੇ ਰੌਲੇ ਵਿੱਚ ਹੀ ਰਲ ਜਾਂਦੇ ਆ। ਸੋ ਵਲੌਗ ਦੀ ਐਡੀਟਿੰਗ ਕਰ ਰਹੀ ਸੀ ਬੈਠੀ, ਹੁਣ ਮੈਂ ਸੋਚਿਆ ਚਲੋ ਵਲੌਗ the and ਆਪਾਂ ਕਰਦੇ ਆ। ਅੱਜ ਮੌਸਮ ਇੰਨਾ ਸੋਹਣਾ ਠੰਡਾ ਠੰਡਾ ਹੋ ਰੱਖਿਆ ਏ ਨਾ ਕਿ ਦਿਲ ਕਰ ਰਿਹਾ ਅੱਜ ਵੀ ਵਿਹੜੇ ਦੇ ਵਿੱਚ ਹੀ ਬੈਠੇ ਰਹੀਏ। ਮਸ਼ੀਨ ਇੱਥੇ ਵਿਹੜੇ ਦੇ ਵਿੱਚ ਹੀ ਲਗਾ ਲੈਂਦੇ ਆ। ਦਿਲ ਬੜਾ ਲੱਗ ਰਿਹਾ ਬੱਚਿਆਂ ਦੇ ਨਾਲ, ਬੱਚਿਆਂ ਨੇ ਬਹੁਤ ਰੌਣਕ ਲਗਾ ਰੱਖੀ ਹੈ ਘਰੇ। ਬਾਕੀ ਹੈ ਨਾ ਆਲੇ ਦੁਆਲੇ ਗਲੀ ਵਿਹੜੇ ਦੇ ਵਿੱਚ ਵੀ ਆਪਾਂ ਘੁੰਮਦੇ ਫਿਰਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ, ਆਟੋਮੈਟਿਕਲੀ ਆ ਜਿਹੜਾ ਹੈ ਨਾ ਮੂਡ ਹੈ ਫਰੈਸ਼ ਹੋ ਜਾਂਦਾ। ਅਤੇ ਸਾਰਿਆਂ ਨੂੰ ਮਿਲ ਕੇ ਤਾਂ ਉਂਝ ਵੀ ਆਪਣੇ ਪੜੋਸ ਦੇ ਵਿੱਚ, ਆਪਣੇ ਪੂਰੀ ਫੈਮਿਲੀ ਦੇ ਵਿੱਚ ਘੁੰਮਦੇ ਹਾਂ ਫਿਰਦੇ ਹਾਂ, ਬੜਾ ਵਧੀਆ ਲੱਗ ਰਿਹਾ। ਇਹ ਦਿਨ ਨਾ ਆਪਾਂ ਸਹੁਰਿਆਂ ਦੇ ਵਿੱਚ ਬੈਠੇ ਬਹੁਤ ਮਿਸ ਕਰਦੇ ਹਾਂ। ਬਾਕੀ ਜਦੋਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਨੇ ਸਾਰੀਆਂ, ਫਿਰ ਜ਼ਿਆਦਾ ਦਿਲ ਲੱਗਦਾ ਬੱਚਿਆਂ ਨਾਲ। ਬੱਚੇ ਤਾਂ ਮਤਲਬ ਇੰਨੇ ਸ਼ਰਾਰਤੀ ਨੇ, ਸਾਰਾ ਦਿਨ ਦਿਲ ਲਗਾ ਕੇ ਰੱਖਦੇ ਨੇ। ਸਾਡਾ ਜਸ਼ਨ ਹੋ ਗਿਆ, ਫਤਿਹ ਹੋ ਗਿਆ, ਇਹ ਦੋ ਬੱਚੇ ਸ਼ਰਾਰਤੀ ਸਾਡਾ ਸਾਰਾ ਦਿਨ ਨਾ ਦਿਲ ਲਗਾ ਕੇ ਰੱਖਦੇ ਨੇ। ਅਤੇ ਬਸ ਹੁਣ ਮੈਂ ਵੀ ਫਰੈਸ਼ ਹੋ ਚੁੱਕੀ ਸੀ ਮਸ਼ੀਨ 'ਤੇ, ਮੈਂ ਕਿਹਾ ਚਲੋ ਸਿਲਾਈ ਦਾ ਕੰਮ ਹੈ ਜਿਹੜਾ ਸਟਾਰਟ ਕਰਦੇ ਹਾਂ। ਸੂਟ ਕਟਿੰਗ ਕਰਦੀ ਹਾਂ ਪਹਿਲਾਂ, ਅਤੇ ਇਸੇ ਦੇ ਨਾਲ ਕਰਦੀ ਹਾਂ ਮੈਂ ਅੱਜ ਦੇ ਵਲੌਗ the and. ਮਿਲਾਂਗੀ ਤੁਹਾਨੂੰ ਕੱਲ੍ਹ ਹੁਣ ਇੱਕ ਨੈਕਸਟ ਵਲੌਗ ਵਿੱਚ। Bye bye.